ਕੋਵਿਡ ਦੇ ਦੌਰਾਨ ਚਰਚਾ 'ਚ ਰਹਿਣ ਵਾਲਾ ਭਿਖਾਰੀ ਇੱਕ ਵਾਰ ਫਿਰ ਤੋਂ ਲੋਕਾਂ ਦੇ ਲਈ ਮਿਸਾਲ ਬਣਿਆ ਹੈ। ਦਰਅਸਲ ਰਾਜੂ ਨਾਂ ਦਾ ਭਿਖਾਰੀ, ਜਿਸ ਨੇ ਕਰੋਨਾ ਦੇ ਦੌਰਾਨ ਲੋਕਾਂ ਨੂੰ ਮਾਸਕ ਅਤੇ ਸੈਨੀਟਾਈਜ਼ਰ ਵੰਡੇ, ਕੜਾਕੇ ਦੀ ਠੰਡ ਦੌਰਾਨ ਹੁਣ ਰਾਜੂ ਇੱਕ ਵਾਰ ਫਿਰ ਤੋਂ ਮਨੁੱਖਤਾ ਦੀ ਮਿਸਾਲ ਬਣ ਰਿਹਾ ਹੈ ਤੇ ਗਰੀਬ ਲੋਕਾਂ ਨੂੰ ਕੰਬਲ ਵੰਡ ਰਿਹਾ ਹੈ। ਰਾਜੂ ਭਿਖਾਰੀ ਦੇ ਵੱਲੋਂ 500 ਦੇ ਕਰੀਬ ਲੋਕਾਂ ਨੂੰ ਕੰਬਲ ਵੰਡੇ ਗਏ ਨੇ। ਕੋਵਿਡ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਰਾਜੂ ਭਿਖਾਰੀ ਦਾ ਜ਼ਿਕਰ ਕੀਤਾ ਸੀ। ਜਾਣਕਾਰੀ ਦੇ ਮੁਤਾਬਕ ਰਾਜੂ ਨੂੰ ਉਸਦੇ ਪਰਿਵਾਰ ਨੇ ਘਰੋਂ ਕੱਢ ਦਿੱਤਾ ਸੀ। ਉਹ ਬਚਪਨ ਤੋਂ ਹੀ ਭੀਖ ਮੰਗ ਕੇ ਗੁਜ਼ਾਰਾ ਕਰਦਾ ਹੈ। ਰਾਜੂ ਦਾ ਕਹਿਣਾ ਹੈ, ਉਹ ਭੀਖ ਮੰਗ ਕੇ ਦੂਜਿਆਂ ਦਾ ਭਲਾ ਕਰਨਾ ਚਾਹੁੰਦਾ ਹੈ। ਇਸੇ ਦੇ ਮੱਦੇਨਜ਼ਰ ਉਸਨੇ 50 ਗਰੀਬ ਲੜਕੀਆਂ ਦੇ ਵਿਆਹ ਵੀ ਕਰਵਾਏ ਨੇ ਤੇ ਕਈ ਥਾਵਾਂ ਤੇ ਉਸਨੇ ਪੁਲੀਆਂ ਵੀ ਬਣਵਾਈਆਂ ਨੇ।
ਅੱਜ ਗੱਲ ਕਰਾਂਗੇ ਵੀਰ ਰਾਜੂ ਨਾਲ, ਜੋ ਕਿ ਦਿਵਿਆਂਗ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਮਦਦ ਕਰਦਾ ਹੈ। ਪਿਛਲੇ ਕੁਝ ਦਿਨਾਂ ਪਹਿਲੇ ਜਿਹੜਾ ਵੀਰ ਰਾਜੂ ਵੱਲੋਂ 500 ਦੇ ਕਰੀਬ ਜਿਹੜੇ ਹੈ ਗਰਮ ਕੰਬਲ ਵੰਡੇ ਗਏ ਸਨ। ਜੇ ਗੱਲ ਕਰੀਏ ਕਰੋਨਾ ਕਾਲ 'ਚ, ਕਰੋਨਾ ਕਾਲ 'ਚ ਵੀ ਵੀਰ ਰਾਜੂ ਵੱਲੋਂ ਜਿਹੜੇ ਹੈ ਹਜ਼ਾਰਾਂ ਦੇ ਤਾਦਾਦ 'ਚ ਮਾਸਕ ਵੰਡੇ ਗਏ ਸਨ। ਤੇ ਅੱਜ ਉਸ ਵੀਰ ਰਾਜੂ ਨਾਲ ਗੱਲ ਕਰਾਂਗੇ ਵੀ ਕਿਵੇਂ ਉਹਨਾਂ ਨੂੰ ਜਿਹੜਾ ਇਹ ਦਾਨ ਕਰਨਾ ਜਿਹੜਾ ਸੋਚਿਆ ਗਿਆ ਉਹਨਾਂ ਵੱਲੋਂ ਕਿ ਕਿਵੇਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਵੀਰ ਰਾਜੂ, ਕੀ ਹਾਲ ਹੈ ਤੁਹਾਡਾ?
ਠੀਕ ਹੈ ਜੀ।
ਤੁਹਾਨੂੰ ਕਿਵੇਂ ਹੋਇਆ ਕਿ ਬਈ ਦਾਨ ਕਰਨਾ ਚਾਹੀਦਾ, ਹਾਲਾਂਕਿ ਤੁਸੀਂ ਆਪ ਵੀ ਜਿਹੜੇ ਹੋ ਦਿਵਿਆਂਗ ਹੋ, ਕੰਮ ਨਹੀਂ ਕਰ ਸਕਦੇ, ਕਿਵੇਂ ਇਹ ਹੋਇਆ?
ਮੈਂ ਇਸ ਕਰਕੇ ਦਾਨ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਮੇਰੇ ਵੱਲ ਦੇਖ ਕੇ ਸਭ ਨੂੰ ਦਾਨ ਕਰਨਾ ਚਾਹੀਦਾ ਹੈ ਕਿ ਇਹ ਇੱਕ ਅਪਾਹਜ ਬੰਦਾ ਹੋ ਕੇ ਲੋਕਾਂ ਦੀ ਮਦਦ ਕਰ ਰਿਹਾ, ਇਹ ਲੋਕਾਂ ਦੀਆਂ ਕੁੜੀਆਂ ਦੇ ਵਿਆਹ ਕਰ ਰਿਹਾ, ਇਹ ਲੋਕਾਂ ਦੀ ਕੁੜੀਆਂ ਦੇ, ਕਿਸੇ ਦੀ ਕਿਤਾਬਾਂ ਨਹੀਂ, ਉਹਨੂੰ ਕਿਤਾਬਾਂ ਲੈ ਕੇ ਦੇ ਰਿਹਾ, ਕਿਸੇ ਦੀ ਵਰਦੀ ਨਹੀਂ, ਉਹਨੂੰ ਵਰਦੀ ਲੈ ਕੇ ਦੇ ਰਿਹਾ। ਇਹ ਬਹੁਤ ਹੀ ਦੇਸ਼ ਭਲਾਈ ਦੇ ਕੰਮ ਨੇ ਜਿਹੜੇ ਕਿ ਮੈਂ ਆਪਣੇ ਵੱਲੋਂ ਕਰ ਰਿਹਾ। ਕਿ ਮੇਰਾ ਕੰਮ ਇਹ ਹੈ ਕਿ ਮੈਂ ਲੋਕਾਂ ਕੋਲੋਂ ਹੀ ਪੈਸੇ ਲੈ ਕੇ ਲੋਕਾਂ ਦੀ ਸੇਵਾ ਕਰ ਦਿੰਦਾ। ਇਹਦੇ ਵਿੱਚ ਕੀ ਹੈ ਕਿ ਮੈਨੂੰ ਬਹੁਤ ਵਧੀਆ ਲੱਗਦਾ ਕਿ ਅਗਲਾ ਜਨਮ ਪਰਮਾਤਮਾ ਚੰਗਾ ਦੇ ਦੇ। ਔਰ ਮੈਂ ਰਹਿਣ ਵਾਲਾ ਤਾਂ ਪਠਾਨਕੋਟ ਦਾ, ਲੇਕਿਨ ਲੋਕਾਂ ਨੂੰ ਚਾਹੀਦਾ ਕਿ ਮਦਦ ਕਰਨ। ਜਿਨ੍ਹਾਂ ਦੀ ਤੁਸੀਂ ਮਦਦ ਕਰਦੇ ਹੋ, ਰਾਤ ਨੂੰ ਸ਼ਰਾਬ ਪੀ ਕੇ ਜਿਹੜੇ ਤੁਸੀਂ ਕੰਬਲ ਦਿੰਦੇ ਹੋ ਲੋਕਾਂ ਨੂੰ, ਉਹ ਤੁਸੀਂ ਇਸ ਰਾਜੂ ਵੀਰ ਨੂੰ ਦਿਓ, ਕਿਤੇ ਕੁੜੀਆਂ ਦੇ ਵਿਆਹ ਕਰਕੇ ਤੁਹਾਡੇ ਤੱਕ ਖਬਰਾਂ ਪਹੁੰਚਾਉਣਗੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਦਾਨ ਕਰਦੇ, ਲੋਕਾਂ ਦੀ ਮਦਦ ਕਰਦੇ?
ਮੈਂ ਬਚਪਨ ਤੋਂ ਦਾਨ ਕਰਦਾ ਰਿਹਾ। ਮੈਂ ਬਚਪਨ ਤੋਂ ਹੀ, ਮਾਂ ਪਿਓ ਗੁਜ਼ਰ ਗਏ ਸੀ ਤੇ ਬਚਪਨ ਤੋਂ ਮੈਂ ਦਾਨ ਕਰਦਾ ਆ ਰਿਹਾ। ਕੁੜੀਆਂ ਦਾ 150, 150 ਕੁੜੀਆਂ ਦਾ ਵਿਆਹ ਵੀ ਕਰਾਇਆ ਹੈ ਕਿ ਮੈਂ ਹੁਣ ਸਰਦੀ ਦੇ ਮੌਸਮ ਵਿੱਚ ਲੋਕਾਂ ਨੂੰ 500 ਕੰਬਲ ਵੀ ਦਾਨ ਕੀਤਾ। ਉਹ ਮੈਂ ਥੋੜ੍ਹੀ ਕੀਤਾ, ਮਾਲਕ ਮੈਨੂੰ ਅੰਦਰ ਹਿੰਮਤ ਦਿੰਦਾ ਕਿ ਤੂੰ ਕਰਨਾ ਹੈ। ਕਿਉਂ ਇੰਨੇ ਲੋਕ ਬੈਠੇ ਨੇ, ਉਹ ਕਿਉਂ ਨਹੀਂ ਕਰਦੇ? ਉਹਨਾਂ ਨੂੰ ਪਤਾ ਉਹ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਪੈਸੇ ਨਾਲ ਪਿਆਰ ਹੈ, ਮੈਨੂੰ ਪੈਸੇ ਨਾਲ ਪਿਆਰ ਨਹੀਂ।
ਮੈਂ ਕਹਿੰਦਾ ਕਿ ਮੈਨੂੰ ਕੁਛ ਨਹੀਂ ਚਾਹੀਦਾ।
ਜੇ ਗੱਲ ਕਰੀਏ ਕਰੋਨਾ ਕਾਲ 'ਚ ਤੁਹਾਡੇ ਨਾਲ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਗੱਲ ਕੀਤੀ ਸੀ।
ਮੈਨੂੰ ਬਹੁਤ ਅੱਛਾ ਲੱਗਿਆ ਕਿ ਪ੍ਰਧਾਨ ਮੰਤਰੀ ਮੋਦੀ ਨੇ ਮੇਰੇ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ, ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਮੇਰੇ ਨਾਲ ਗੱਲ ਕਰ ਸਕਦਾ ਤਾਂ ਲੀਡਰ ਲੋਕ ਆ ਕੇ ਮੇਰੇ ਨਾਲ ਫੋਟੋ ਕਰਾ ਕੇ ਚਲੇ ਜਾਂਦੇ ਨੇ। ਉਹਨਾਂ ਦਾ ਫੋਟੋ ਕਰਾਉਣ ਦਾ ਮਤਲਬ ਹੈ ਇਹ ਬੰਦਾ ਫੋਟੋ ਕਰਾਉਂਦੇ ਆ ਤੁਸੀਂ, ਪਰ ਇਹਦਾ ਹਾਲ ਚਾਲ ਵੀ ਕਦੀ ਆ ਕੇ ਤੁਸੀਂ ਪੁੱਛਿਆ? ਕਦੀ ਇਹਨੂੰ ਪੁੱਛਿਆ ਕਿ ਕਿੱਥੇ ਰਹਿ ਰਿਹਾ ਹੈ, ਕਿੱਥੇ ਸੋ ਰਿਹਾ ਤੇ ਕਿੱਦਾਂ ਆਪਣੇ ਜ਼ਿੰਦਗੀ ਬਸਰ ਕਰ ਰਿਹਾ?
ਜਿਹੜਾ ਹੈ ਲੋਕਾਂ ਦੀ ਮਦਦ ਕਰਨ ਦਾ ਕਿਵੇਂ ਦਿਮਾਗ 'ਚ ਆਇਆ ਵੀ ਲੋਕਾਂ ਦੀ ਮਦਦ ਕਰਨੀ ਚਾਹੀਦੀ ਆਪਾਂ ਨੂੰ?
ਤਾਂ ਮੈਨੂੰ ਛੋਟੇ ਹੁੰਦੇ ਮਾਪਿਆਂ ਨੇ ਘਰੋਂ ਕੱਢ ਛੱਡਿਆ ਸੀ। ਫਿਰ ਮੇਰੇ ਦਿਮਾਗ 'ਚ ਇਹ ਆਇਆ ਕਿ ਮੈਂ ਪੈਸਾ ਜੋੜ ਕੇ ਕਰਨਾ ਕੀ ਹੈ, 10-10 ਰੁਪਏ ਜੋੜ ਕੇ ਕਰਨਾ ਕੀ ਹੈ, ਮੈਂ ਲੋਕਾਂ ਦੀ ਮਦਦ ਕਰਾਂ ਲੋਕਾਂ ਵਿੱਚ। ਤਾਂ ਹੀ ਤਾਂ ਮੇਰੀ ਪ੍ਰਧਾਨ ਮੰਤਰੀ ਸੰਸਥਾ ਕਰਦਾ ਕਿ ਇਹ ਦਾਨ ਕਰ ਰਿਹਾ। ਉਹ ਦਾਨ ਮੈਂ ਥੋੜ੍ਹੀ ਕਰ ਰਿਹਾ, ਉਹ ਲੋਕ ਮੈਨੂੰ ਕਰਦੇ, ਮੈਂ ਅੱਗੇ ਕਰਦਾ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਕੀ ਤੁਹਾਡੀ ਅਪੀਲ ਹੈ ਲੋਕਾਂ ਵਾਸਤੇ?
ਲੋਕਾਂ ਵਾਸਤੇ ਅਪੀਲ ਹੈ ਕਿ ਲੋਕੀ ਜਿਹੜੇ ਦਾਨ ਕਰਦੇ ਨੇ, ਇਹ ਉਹਨਾਂ ਲੋਕਾਂ ਨੂੰ ਹੀ ਦਾਨ ਕਰੋ ਜਿਨ੍ਹਾਂ ਨੂੰ ਜ਼ਰੂਰਤ ਹੈ।
ਪ੍ਰਸ਼ਾਸਨ ਅੱਗੇ ਤੁਹਾਡੀ ਕੀ ਮੰਗ ਹੈ?
ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਮੈਨੂੰ ਰਹਿਣ ਨੂੰ ਘਰ ਦਿੱਤਾ ਜਾਏ, ਮੇਰਾ ਘਰ ਨਹੀਂ ਹੈ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਕਿ ਮੈਨੂੰ ਘਰ ਦਿੱਤਾ ਜਾਏ ਰਹਿਣ ਵਾਸਤੇ।
ਸੋ ਇਹ ਸਨ ਵੀਰ ਰਾਜੂ, ਜੋ ਕਿ ਦਿਵਿਆਂਗ ਹੋਣ ਦੇ ਬਾਵਜੂਦ ਵੀ ਕੋਈ ਵੀ ਲੋਕ ਭਲਾਈ ਦਾ ਕੰਮ ਨਹੀਂ ਛੱਡਦੇ। ਅਮਿਤ ਸੋਢੀ, GTC news, Pathankot.